ਪਰਮ ਸਨਮਾਨਯੋਗ ਗੁਰੂ ਰੂਪ ਗੁਰੂ ਖਾਲਸਾ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਆਰੀ ਸਾਧ ਸੰਗਤ ਜੀ, ਸਾਡਾ ਗੁਰੂ ਤੇ ਭਰੋਸਾ ਕਿਹੋ ਜਿਹਾ ਹੋਣਾ ਚਾਹੀਦਾ ਹੈ? ਜਿਸ ਦਿਨ ਸਾਡੀ ਝੋਲੀ ਵਿੱਚ ਭਰੋਸੇ ਦੀ ਦਾਤ ਗੁਰੂ ਨੇ ਪਾ ਦਿੱਤੀ ਤਾਂ ਸਮਝ ਲਿਓ ਕਿ ਗੁਰੂ ਨੇ ਬੜੀ ਵੱਡੀ ਬਖਸ਼ਿਸ਼ ਕਰ ਦਿੱਤੀ ਹੈ। ਸਿੱਖਾਂ ਦਾ ਕੇਂਦਰੀ ਸਥਾਨ ਹੈ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ, ਜਿੱਥੇ ਰੋਜ਼ਾਨਾ ਅਸੀਂ ਸਾਰੇ ਅਰਦਾਸ ਵਿੱਚ ਸਰਵਣ ਕਰਦੇ ਹਾਂ ਤੇ ਅਰਦਾਸ ਵਿੱਚ ਸਿੱਖਾਂ ਲਈ ਰੋਜ਼ਾਨਾ ਮੰਗਿਆ ਜਾਂਦਾ ਹੈ ਸਿੱਖਾਂ ਨੂੰ ਸਿੱਖੀ ਦਾਨ, ਕੇਸ ਦਾਨ, ਰਹਿਤ ਦਾਨ, ਵਿਵੇਕ ਦਾਨ, ਵਿਸਾਹੁ ਦਾਨ ਤੇ ਭਰੋਸਾ ਦਾਨ। ਭਰੋਸੇ ਦੀ ਦਾਤ ਬਹੁਤ ਵੱਡੀ ਹੈ, ਜਿਸ ਨੂੰ ਜ਼ਿੰਦਗੀ ਵਿੱਚ ਪ੍ਰਾਪਤ ਹੋ ਜਾਏ ਉਹ ਕੇਵਲ ਗੁਰੂ ਕੋਲੋਂ ਆਪਣੀ ਝੋਲੀ ਹੀ ਨਹੀਂ ਭਰਾਉਂਦਾ, ਸਗੋਂ ਗੁਰੂ ਸਾਹਿਬ ਆਪਣੀ ਮਿਹਰ ਕਰਕੇ ਉਸ ਨੂੰ ਦੂਜਿਆਂ ਦੀ ਝੋਲੀ ਭਰਨ ਵਾਲਾ ਵੀ ਬਣਾ ਦਿੰਦੇ ਹਨ। ਹੁਣ ਗੱਲ ਆਉਂਦੀ ਹੈ ਕਿ ਭਰੋਸਾ ਹੈ ਕੀ? ਇੱਕ ਨਿੱਕੀ ਜਿਹੀ ਮਿਸਾਲ ਹੈ ਕਿ ਗੜ੍ਹ ਸ਼ੰਕਰ ਦਾ ਰਹਿਣ ਵਾਲਾ ਭਾਈ ਤਿਲਕਾ ਹੋਇਆ ਹੈ, ਜਿਸ ਨੂੰ ਭਰੋਸੇ ਦੀ ਦਾਤ ਪ੍ਰਾਪਤ ਸੀ। ਉੱਥੇ ਗੜ੍ਹ ਸ਼ੰਕਰ ਵਿੱਚ ਇੱਕ ਜੋਗੀ ਸ਼ਿਵਨਾਥ ਸੀ, ਜਿਸ ਨੇ ਸ਼ਿਵਜੀ ਦੀ ਆਰਾਧਨਾ ਕਰਕੇ ਇਹ ਵਰ ਪ੍ਰਾਪਤ ਕੀਤਾ ਸੀ ਕਿ ਜਿਹੜਾ ਵੀ ਤੇਰੇ ਦਰਸ਼ਨ ਕਰਨ ਆਏਗਾ ਉਸ ਨੂੰ ਇੱਕ ਸਾਲ ਦਾ ਸਵਰਗ ਮਿਲੇਗਾ। ਜਦੋਂ ਇਹ ਵਰ ਪ੍ਰਾਪਤ ਹੋਇਆ ਤਾਂ ਉਸਨੇ ਢੋਲਾਂ ਦੇ ਨਾਲ ਮੁਨਾਦੀ ਕਰਵਾਈ ਸੀ ਕਿ ਜਿਹੜਾ ਵੀ ਮੇਰੇ ਦਰਸ਼ਨ ਕਰੇਗਾ ਉਸ ਨੂੰ ਇੱਕ ਸਾਲ ਦਾ ਸਵਰਗ ਪ੍ਰਾਪਤ ਹੋਏਗਾ ਤੇ ਆਪਣੀ ਮਰਜ਼ੀ ਨਾਲ ਮੈਂ ਜਿਸ ਨੂੰ ਮਰਜ਼ੀ ਸੌ ਸਾਲ ਦਾ ਸਵਰਗ ਦੇ ਦੇਵਾਂ। ਉਸ ਵੇਲੇ ਉਹਦੇ ਦੁਆਰੇ ਤੇ ਭੀੜਾਂ ਲੱਗ ਗਈਆਂ। ਸਾਰਾ ਨਗਰ ਉਸ ਜੋਗੀ ਦੇ ਦਰਸ਼ਨ ਕਰਨ ਵਾਸਤੇ ਪਹੁੰਚ ਗਿਆ, ਪਰ ਇੱਕ ਨਹੀਂ ਸੀ ਪਹੁੰਚਿਆ। ਉਹ ਸੀ ਸ੍ਰੀ ਗੁਰੂ ਅਰਜਨ ਦੇਵ ਜੀ ਦਾ ਪਿਆਰਾ ਸਿੱਖ ਭਾਈ ਤਿਲਕਾ, ਜਿਸ ਨੇ ਆਪਣੇ ਹਿਰਦੇ ਤੇ ਸ੍ਰੀ ਗੁਰੂ ਅਰਜਨ ਦੇਵ ਜੀ ਨੂੰ ਬਿਠਾਇਆ ਹੋਇਆ ਸੀ, ਕਿਉਂਕਿ ਉਸ ਨੂੰ ਗੁਰੂ ਸਾਹਿਬ ਜੀ ਦੇ ਚਰਨਾਂ ਚੋਂ ਭਰੋਸੇ ਦੀ ਦਾਤ ਪ੍ਰਾਪਤ ਹੋ ਚੁੱਕੀ ਸੀ। ਸਵਰਗ ਤਾਂ ਨਾਮ ਜਪਣ ਵਾਲੇ ਦੀ ਜੁੱਤੀ ਦੀ ਨੋਕ ਦੇ ਥੱਲੇ ਹੁੰਦਾ ਹੈ। ਉਹ ਧਨ ਨਹੀਂ ਲੋੜਦੇ, ਸਵਰਗ ਦੀ ਵੀ ਤਾਂਘ ਨਹੀਂ ਰੱਖਦੇ। ਆਪਣੇ ਪਿਆਰੇ ਪ੍ਰਭੂ ਦੀ ਪ੍ਰੀਤ ਵਿੱਚ ਤੇ ਗੁਰਮੁਖਾਂ ਦੀ ਚਰਨ ਧੂੜ ਵਿੱਚ ਮਸਤ ਰਹਿੰਦੇ ਹਨ। ਧਨ ਨਹੀਂ ਬਾਛੇ, ਸੁਰਗ ਨਾ ਆਛੇ, ਅਤ ਪ੍ਰੈ ਪ੍ਰੀਤ ਸਾਧ ਰਜ ਰਾਚੇ। ਭਾਈ ਤਿਲਕਾ ਜੀ ਨੂੰ ਗੁਰੂ ਤੇ ਇੰਨਾ ਭਰੋਸਾ ਸੀ ਕਿ ਉਹਨਾਂ ਨੇ ਸਵਰਗ ਨੂੰ ਤੁੱਛ ਸਮਝਿਆ। ਉਸ ਜੋਗੀ ਨੇ ਆਪਣੇ ਸੇਵਕਾਂ ਨੂੰ ਪੁੱਛਿਆ ਕਿ ਸਾਰੇ ਨਗਰ ਵਿੱਚ ਦੇਖ ਲਓ ਕਿ ਮੇਰੇ ਦਰਸ਼ਨ ਤੋਂ ਕੋਈ ਵਾਂਝਾ ਤਾਂ ਨਹੀਂ ਰਹਿ ਗਿਆ।
ਤਾਂ ਜੋਗੀ ਦੇ ਸੇਵਕਾਂ ਨੇ ਆਖਿਆ ਕਿ ਸਾਰੇ ਹੀ ਨਗਰ ਵਾਲੇ ਆ ਗਏ ਹਨ, ਪਰ ਇੱਕ ਬੰਦਾ ਨਹੀਂ ਆਇਆ। ਜੋਗੀ ਕਹਿੰਦਾ, ਉਹ ਕੌਣ ਹੈ? ਤਾਂ ਉਸ ਦੇ ਸੇਵਕ ਕਹਿਣ ਲੱਗੇ, ਜੀ ਉਹ ਸ੍ਰੀ ਗੁਰੂ ਅਰਜਨ ਦੇਵ ਜੀ ਦਾ ਸਿੱਖ ਹੈ, ਭਾਈ ਤਿਲਕਾ। ਜੋਗੀ ਕਹਿੰਦਾ, ਤੁਸੀਂ ਉਸ ਨੂੰ ਮੇਰਾ ਸੁਨੇਹਾ ਨਹੀਂ ਦਿੱਤਾ? ਸੇਵਕ ਕਹਿੰਦੇ, ਜੀ ਆਖਿਆ ਸੀ, ਪਰ ਉਹ ਅੱਗੋਂ ਕਹਿੰਦਾ ਕਿ ਇਸ ਹਿਰਦੇ ਤੇ ਹੁਣ ਸ੍ਰੀ ਗੁਰੂ ਅਰਜਨ ਦੇਵ ਜੀ ਬੈਠੇ ਹਨ, ਹੁਣ ਕਿਸੇ ਹੋਰ ਦੇ ਬੈਠਣ ਦੀ ਜਗ੍ਹਾ ਨਹੀਂ ਹੈ। ਜੋਗੀ ਨੇ ਆਖਿਆ ਕਿ ਮੈਂ ਆਪ ਚੱਲਦਾ ਹਾਂ ਉਸ ਨੂੰ ਦਰਸ਼ਨ ਦੇਣ ਲਈ। ਜਦੋਂ ਜੋਗੀ ਨੇ ਜਾ ਕੇ ਸਿੱਖ ਦਾ ਦਰਵਾਜ਼ਾ ਖੜਕਾਇਆ ਕਿ ਸਿੱਖਾ ਦਰਵਾਜ਼ਾ ਖੋਲ੍ਹ, ਤਾਂ ਸਿੱਖ ਨੇ ਅੰਦਰੋਂ ਆਵਾਜ਼ ਦਿੱਤੀ ਕਿ ਕੌਣ ਹੈ? ਜੋਗੀ ਨੇ ਆਖਿਆ ਕਿ ਮੈਂ ਜੋਗੀ ਹਾਂ, ਮੈਂ ਸ਼ਿਵਜੀ ਮਹਾਰਾਜ ਕੋਲੋਂ ਵਰ ਲਿਆ ਹੋਇਆ ਹੈ ਕਿ ਜਿਹੜਾ ਮੇਰੇ ਦਰਸ਼ਨ ਕਰੇਗਾ ਉਸ ਨੂੰ ਇੱਕ ਸਾਲ ਦਾ ਸਵਰਗ ਮਿਲੇਗਾ, ਇਸ ਲਈ ਆ ਸਿੱਖਾ ਮੇਰੇ ਦਰਸ਼ਨ ਕਰ ਲੈ। ਭਾਈ ਤਿਲਕਾ ਕਹਿੰਦਾ, ਤੁਸੀਂ ਸਤਿਕਾਰਯੋਗ ਹੋ, ਪਰ ਜੋਗੀ ਜੀ ਜਿਸ ਦੇ ਚਰਨ ਮੇਰੇ ਹਿਰਦੇ ਵਿੱਚ ਵਸੇ ਹੋਏ ਹਨ, ਉਸ ਦੇ ਚਰਨਾਂ ਸਾਹਮਣੇ ਨਰਕ ਸਵਰਗ ਦੀ ਗੱਲ ਤਾਂ ਕਿਤੇ ਰਹਿ ਗਈ, ਹੁਣ ਤਾਂ ਕੇਵਲ ਗੁਰੂ ਦੇ ਚਰਨ ਹੀ ਮੇਰੇ ਲਈ ਸਭ ਕੁਝ ਹਨ। ਗੁਰਬਾਣੀ ਦਾ ਫੁਰਮਾਨ ਹੈ, ਗੁਰ ਕੇ ਚਰਨ ਜੀ ਕਾ ਨਿਸਤਾਰਾ, ਸਮੁੰਦ ਸਾਗਰ ਜਿਨ ਖਿਨ ਮੈਂ ਤਾਰਾ। ਪਿਆਰੀ ਸਾਧ ਸੰਗਤ ਜੀ, ਜੋਗੀ ਅਜੇ ਵੀ ਹੰਕਾਰ ਵਿੱਚ ਕਹਿੰਦਾ ਕਿ ਸਿੱਖਾ, ਮੈਂ ਵਰ ਲੈਂਦੇ ਸਮੇਂ ਇਹ ਵੀ ਮੰਗਿਆ ਸੀ ਕਿ ਜਿਸ ਨੂੰ ਮੈਂ ਚਾਹਾਂ ਉਸ ਨੂੰ ਸੌ ਸਾਲ ਦਾ ਸਵਰਗ ਦੇ ਦਿਆਂ, ਤੈਨੂੰ ਮੈਂ ਸੌ ਸਾਲ ਦਾ ਸਵਰਗ ਦਿੰਦਾ ਹਾਂ। ਭਾਈ ਤਿਲਕਾ ਜੀ ਕਹਿੰਦੇ ਹਨ, ਜੋਗੀ, ਇਹ ਜੋ ਤੂੰ ਸਵਰਗ ਕਹਿ ਰਿਹਾ ਹੈ, ਇਹ ਮੈਨੂੰ ਇਸ ਤਰ੍ਹਾਂ ਲੱਗ ਰਿਹਾ ਹੈ ਕਿ ਜਿਵੇਂ ਤੂੰ ਮੇਰਾ ਗੁਰੂ ਦੇ ਚਰਨਾਂ ਨਾਲੋਂ ਵਿਛੋੜਾ ਪਾਉਣ ਲਈ ਆ ਗਿਆ ਹੈ। ਹੁਣ ਤਾਂ ਮੈਂ ਭੁੱਲ ਕੇ ਵੀ ਬੂਹਾ ਨਹੀਂ ਖੋਲ੍ਹਣਾ। ਇੰਨਾ ਵਿਛੋੜਾ ਸੌ ਸਾਲ ਦਾ, ਰੱਬ ਦਾ ਵਾਸਤਾ ਈ ਜੋਗੀ, ਜਾ ਚਲਾ ਜਾ ਇੱਥੋਂ। ਹੁਣ ਜੋਗੀ ਦਾ ਪੰਜਾਹ ਪੈਸੇ ਅਹੰਕਾਰ ਲੱਥ ਗਿਆ। ਜੋਗੀ ਪੁੱਛਣ ਲੱਗਿਆ ਕਿ ਸਿੱਖਾ, ਤੇਰੇ ਗੁਰੂ ਨੇ ਤੈਨੂੰ ਕਿਹੜੀ ਐਸੀ ਦਾਤ ਦਿੱਤੀ ਹੈ ਕਿ ਤੂੰ ਸੌ ਸਾਲ ਦੇ ਸਵਰਗ ਨੂੰ ਲਤਾੜ ਰਿਹਾ ਹੈ? ਭਾਈ ਤਿਲਕਾ ਜੀ ਕਹਿੰਦੇ ਹਨ, ਮੈਨੂੰ ਗੁਰੂ ਕੋਲੋਂ ਸਿੱਖੀ ਦੀ ਦਾਤ ਮਿਲੀ ਹੈ। ਜੋਗੀ ਨੇ ਫਿਰ ਆਵਾਜ਼ ਦਿੱਤੀ, ਸਿੱਖਾ, ਅੱਗੇ ਮੈਂ ਤੈਨੂੰ ਕਹਿੰਦਾ ਸੀ ਕਿ ਮੇਰੇ ਦਰਸ਼ਨ ਕਰ ਲੈ, ਹੁਣ ਮੇਰੇ ਕੋਲੋਂ ਰਿਹਾ ਨਹੀਂ ਜਾਂਦਾ, ਮੈਂ ਤੇਰੇ ਦਰਸ਼ਨ ਕਰਨਾ ਚਾਹੁੰਦਾ ਹਾਂ, ਤੂੰ ਮੈਨੂੰ ਜਲਦੀ ਬਾਹਰ ਆ ਕੇ ਦਰਸ਼ਨ ਦੇ। ਸਿੱਖ ਆਖਣ ਲੱਗਾ, ਜੋਗੀ, ਇੱਕ ਸ਼ਰਤ ਤੇ ਮੈਂ ਬਾਹਰ ਆਵਾਂਗਾ ਕਿ ਪਹਿਲਾਂ ਆਪਣਾ ਵਰ ਵਾਪਸ ਲੈ ਲਾ। ਜੋਗੀ ਕਹਿਣ ਲੱਗਿਆ, ਮੈਂ ਆਪਣਾ ਵਰ ਵਾਪਸ ਲੈਂਦਾ ਹਾਂ। ਸਿੱਖ ਕਹਿੰਦਾ ਕਿ ਜੇ ਤੂੰ ਦਰਸ਼ਨ ਕਰਨੇ ਹਨ ਤਾਂ ਮੇਰੇ ਗੁਰੂ ਧੰਨ ਸ਼੍ਰੀ ਗੁਰੂ ਅਰਜਨ ਦੇਵ ਜੀ ਦੇ ਕਰ, ਮੈਂ ਤਾਂ ਉਹਨਾਂ ਦਾ ਨਿਮਾਣਾ ਜਿਹਾ ਸਿੱਖ ਹਾਂ।
ਉਸ ਜੋਗੀ ਨੇ ਭਾਈ ਤਿਲਕਾ ਜੀ ਦੇ ਦਰਸ਼ਨ ਕੀਤੇ, ਜਿਨ੍ਹਾਂ ਦੇ ਚਿਹਰੇ ਤੇ ਨਾਮ ਦਾ ਨੂਰ ਪ੍ਰਗਟ ਹੋ ਰਿਹਾ ਸੀ। ਹੁਣ ਸਾਧ ਸੰਗਤ ਜੀ, ਇੱਥੇ ਬਾਬਾ ਨੰਦ ਸਿੰਘ ਜੀ ਦਾ ਇੱਕ ਬਚਨ ਚੇਤੇ ਆ ਜਾਂਦਾ ਹੈ। ਬਾਬਾ ਜੀ ਕਹਿੰਦੇ ਸਨ ਕਿ ਜਿਹੜਾ ਨਾਮੀ ਹੈ ਉਸ ਦੀਆਂ ਪੰਜ ਚੀਜ਼ਾਂ ਤੇ ਅੰਮ੍ਰਿਤ ਦਾ ਵਾਸਾ ਹੋ ਜਾਂਦਾ ਹੈ। ਪਹਿਲਾ ਹੈ ਨੇਤਰਾਂ ਤੇ, ਦੂਸਰਾ ਹੈ ਰਸਨਾ ਤੇ, ਤੀਸਰਾ ਹੈ ਹਿਰਦੇ ਤੇ, ਚੌਥਾ ਹੈ ਹੱਥਾਂ ਤੇ ਤੇ ਪੰਜਵਾਂ ਹੈ ਪੈਰਾਂ ਤੇ। ਉਹ ਰੂਹਾਨੀਅਤ ਸੀ। ਇਹੀ ਰੂਹਾਨੀਅਤ ਭਾਈ ਤਿਲਕਾ ਜੀ ਦੇ ਚਿਹਰੇ ਤੇ ਸੀ। ਜੋਗੀ ਨੇ ਦਰਸ਼ਨ ਕੀਤੇ ਤੇ ਉਸ ਦਾ ਮਨ ਗਦਗਦ ਹੋ ਗਿਆ। ਜੋਗੀ ਨੂੰ ਭਾਈ ਤਿਲਕਾ ਜੀ ਅੰਮ੍ਰਿਤਸਰ ਵਿੱਚ ਸ੍ਰੀ ਗੁਰੂ ਅਰਜਨ ਦੇਵ ਜੀ ਦੇ ਚਰਨਾਂ ਵਿੱਚ ਲੈ ਗਏ। ਮਹਾਰਾਜ ਜੀ ਨੇ ਸ਼ਬਦ ਦਾ ਤੀਰ ਮਾਰ ਕੇ ਜੋਗੀ ਦਾ ਬਾਕੀ ਹੰਕਾਰ ਵੀ ਖਤਮ ਕਰ ਦਿੱਤਾ ਤੇ ਗੁਰੂ ਸਾਹਿਬ ਜੀ ਨੇ ਜੋਗੀ ਨੂੰ ਸਿੱਧੇ ਰਸਤੇ ਪਾਉਂਦੇ ਹੋਏ ਨਾਮ ਬਾਣੀ ਨਾਲ ਜੋੜ ਦਿੱਤਾ। ਸਾਧ ਸੰਗਤ ਜੀ, ਜੇ ਅਸੀਂ ਆਪਣੇ ਜ਼ਿੰਦਗੀ ਦੇ ਨਕਸ਼ੇ ਵੱਲ ਵੀ ਵੇਖੀਏ ਕਿ ਅਸੀਂ ਕਿਹੜੀ ਲਾਈਨ 'ਚ ਹਾਂ, ਭਾਈ ਤਿਲਕਾ ਜੀ ਦੀ ਲਾਈਨ ਵਿੱਚ ਹਾਂ ਜਾਂ ਜਿਨ੍ਹਾਂ ਦੀ ਭੀੜ ਲੱਗ ਗਈ ਜੋਗੀ ਦੇ ਦਰਸ਼ਨਾਂ ਲਈ ਉਹਨਾਂ ਦੀ ਲਾਈਨ ਵਿੱਚ ਹਾਂ। ਹਾਂ, ਇੱਕ ਗੱਲ ਹੈ, ਗੁਰੂ ਨਾਨਕ ਜੀ ਦੇ ਘਰ ਤੇ ਭਰੋਸਾ ਰੱਖਣ ਤੋਂ ਬਾਅਦ ਵਿਸ਼ੇਸ਼ ਧਿਆਨ ਰੱਖਣਾ ਹੈ। ਕਈਆਂ ਦਾ ਆਪਣੇ ਗੁਰੂ ਸਾਹਿਬ ਉੱਪਰ ਪੂਰਨ ਭਰੋਸਾ ਹੁੰਦਾ ਹੈ, ਪਰ ਉਹ ਗਿਆਨ ਦੀ ਕਮੀ ਕਰਕੇ ਦੂਜਿਆਂ ਧਰਮਾਂ ਦੀ ਨਿੰਦਿਆ ਕਰ ਜਾਂਦੇ ਹਨ ਤੇ ਨੀਵਾਂਪਨ ਦਿਖਾਉਂਦੇ ਹਨ। ਸਹਿ ਸੁਭਾਅ ਮੂੰਹ ਚੋਂ ਨਿਕਲਦਾ ਹੈ ਕਿ ਮੈਂ ਤਾਂ ਇੱਕ ਗੁਰੂ ਨਾਨਕ ਨੂੰ ਹੀ ਮੰਨਦਾ ਹਾਂ, ਮੈਂ ਕਿਸੇ ਹੋਰ ਨੂੰ ਨਹੀਂ ਮੰਨਦਾ। ਗੁਰਸਿੱਖੀ ਬਰੀਕ ਹੈ, ਕਿਉਂਕਿ ਸਿੱਖ ਧਰਮ ਵਿੱਚ ਕਿਸੇ ਧਰਮ ਦੀ ਵੀ ਨਿਰਾਦਰੀ ਨਹੀਂ ਕੀਤੀ ਜਾਂਦੀ। ਗੁਰੂ ਨਾਨਕ ਦੇ ਘਰ ਦੀ ਪਹਿਲੀ ਕਲਾਸ ਹੀ ਨਿਮਰਤਾ, ਨਿਰਮਾਣਤਾ ਤੋਂ ਸ਼ੁਰੂ ਹੁੰਦੀ ਹੈ। ਜੇ ਅਸੀਂ ਕਹੀਏ ਕਿ ਮੰਦਰ ਕੁਝ ਨਹੀਂ, ਮਸਜਿਦ ਕੁਝ ਨਹੀਂ, ਗਿਰਜਾ ਘਰ ਕੁਝ ਨਹੀਂ, ਗੁਰੂ ਨਾਨਕ ਹੀ ਵੱਡਾ ਹੈ। ਸਾਧ ਸੰਗਤ ਜੀ, ਹੈ ਤਾਂ ਗੁਰੂ ਨਾਨਕ ਹੀ ਵੱਡੇ, ਤੁਸੀਂ ਗੁਰੂ ਨਾਨਕ ਸਾਹਿਬ ਤੇ ਭਰੋਸਾ ਕਰੋ। ਪਰ ਜੇ ਤੁਸੀਂ ਕਹੋ ਕਿ ਮੰਦਰ ਕੁਝ ਵੀ ਨਹੀਂ, ਫਿਰ ਯਾਦ ਰੱਖਿਓ ਗੁਰੂ ਨਾਨਕ ਸਾਹਿਬ ਵੀ ਆਖਣਗੇ ਕਿ ਮੇਰੀ ਪਿੱਠ ਸਭ ਤੋਂ ਪਹਿਲਾਂ ਤੇਰੇ ਵੱਲ ਹੈ, ਕਿਉਂਕਿ ਗੁਰੂ ਨਾਨਕ ਸਾਹਿਬ ਜੀ ਨੇ ਕਿਸੇ ਨੂੰ ਮਾੜਾ ਕਹਿਣਾ ਨਹੀਂ ਸਿਖਾਇਆ। ਇੱਕ ਗੱਲ ਦਾ ਧਿਆਨ ਰੱਖਿਓ, ਭਰੋਸਾ ਵੀ ਰੱਖਣਾ, ਪਰ ਭਰੋਸੇ ਵਿੱਚ ਕਿਸੇ ਦੂਸਰੇ ਦੀ ਨਿੰਦਿਆ ਨਾ ਹੋ ਜਾਏ ਕਿ ਉਹ ਮਾੜਾ ਹੈ, ਸਿਰਫ ਮੇਰਾ ਗੁਰੂ ਹੀ ਚੰਗਾ ਹੈ। ਇਸ ਗੱਲ ਦਾ ਧਿਆਨ ਰੱਖਣਾ। ਆਪਾਂ ਇਹ ਪੜ੍ਹਾਈ ਕਰਨੀ ਹੈ ਕਿ ਸਾਰੇ ਚੰਗੇ ਹਨ, ਪਰ ਹੇ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ, ਮੇਰੀ ਜੋਦੜੀ ਅਰਦਾਸ ਬੇਨਤੀ ਤੇਰੇ ਅੱਗੇ ਹੀ ਹੈ। ਮੈਂ ਸਭ ਕੁਝ ਛੋੜ ਪ੍ਰਭ ਤੂੰ ਹੀ ਧਿਆਇਆ। ਸਾਧ ਸੰਗਤ ਜੀ, ਇੱਕ ਵਾਰੀ ਮਹਾਂਪੁਰਸ਼ ਕਿਸੇ ਦਾ ਪਤਾ ਲੈਣ ਵਾਸਤੇ ਹਸਪਤਾਲ ਵਿੱਚ ਗਏ। ਉੱਥੇ ਇੱਕ ਮਰੀਜ਼ ਦਾਖਲ ਸੀ। ਉਸ ਦੀ ਪਤਨੀ ਉਹਨਾਂ ਨੂੰ ਕਹਿਣ ਲੱਗੀ ਕਿ ਮੇਰੀ ਜ਼ਿੰਦਗੀ ਵਿੱਚ ਇੰਨੇ IMITIHAN ਕਿਉਂ ਪੈਂਦੇ ਹਨ, ਮੇਰਾ ਇੱਕੋ ਗੁਰੂ ਨਾਨਕ ਤੇ ਹੀ ਭਰੋਸਾ ਹੈ, ਫਿਰ ਵੀ ਮੈਨੂੰ ਪਤਾ ਨਹੀਂ ਕਿਉਂ ਇੰਨੇ IMITIHAN ਪੈਂਦੇ ਹਨ। ਉਹਨਾਂ ਮਹਾਂਪੁਰਸ਼ਾਂ ਨੇ ਉਸ ਨੂੰ ਪੁੱਛਿਆ ਕਿ ਕਿਹੜਾ IMITIHAN ਪਿਆ ਹੈ। ਹਲੇ ਪੁੱਛਣ ਹੀ ਲੱਗੇ ਸੀ ਕਿ ਝੱਟ ਹੀ ਉਸ ਬੀਬੀ ਨੇ ਗੱਲ ਸ਼ੁਰੂ ਕਰ ਦਿੱਤੀ। ਕਹਿੰਦੀ ਕਿ ਮੈਂ ਬੜੀ ਹੈਰਾਨ ਹਾਂ ਕਿ ਮੈਂ ਸ਼ਿਵ ਜੀ ਨੂੰ ਨਹੀਂ ਮੰਨਦੀ, ਬ੍ਰਹਮਾ ਨੂੰ ਨਹੀਂ ਮੰਨਦੀ, ਮੈਂ ਕ੍ਰਿਸ਼ਨ ਜੀ ਨੂੰ ਨਹੀਂ ਮੰਨਦੀ, ਮੈਂ ਵਿਸ਼ਨੂੰ ਨੂੰ ਵੀ ਨਹੀਂ ਮੰਨਦੀ। ਬਸ ਸ਼ੁਰੂ ਹੋ ਗਈ। ਮਹਾਂਪੁਰਸ਼ਾਂ ਨੇ ਕੰਨਾਂ ਵਿੱਚ ਉਂਗਲਾਂ ਲੈ ਲਈਆਂ ਕਿ ਇਸ ਬੀਬੀ ਨੂੰ ਕਿੰਨੀ ਗਿਆਨ ਦੀ ਕਮੀ ਹੈ। ਉਹਨਾਂ ਨੇ ਹੈਰਾਨ ਹੋ ਕੇ ਕਿਹਾ, ਬੀਬੀ, ਸ਼ਿਵ ਜੀ ਮਾੜੇ ਹੋ ਗਏ, ਬ੍ਰਹਮਾ ਮਾੜੇ ਹੋ ਗਏ, ਵਿਸ਼ਨੂੰ ਜੀ ਮਾੜੇ ਹੋ ਗਏ। ਫੇਰ ਕਹਿਣ ਲੱਗੇ, ਬੀਬੀ, ਤੂੰ ਕਹਿੰਦੀ ਹੈ ਕਿ IMITIHAN ਕਿਉਂ ਪੈਂਦੇ ਹਨ? IMITIHAN ਕਿਉਂ ਨਾ ਪੈਣ? ਤੇਰੇ ਭਰੋਸੇ ਵਿੱਚ ਤਾਂ ਦੂਜਿਆਂ ਦੀ ਨਿੰਦਿਆ ਦੇ ਢੇਰ ਲੱਗੇ ਹੋਏ ਹਨ। ਭਰੋਸਾ ਇਹ ਤਾਂ ਨਹੀਂ ਕਹਿੰਦਾ ਕਿ ਦੂਸਰਾ ਮਾੜਾ ਹੈ। ਯਾਦ ਰੱਖਣਾ, ਜਿਸ ਦਿਨ ਤੁਸੀਂ ਨਿਰਵੈਰਤਾ ਦੀ ਪੜ੍ਹਾਈ ਪੜ੍ਹ ਲਓਗੇ, ਉਸ ਦਿਨ ਗੁਰੂ ਨਾਨਕ ਤੁਹਾਡੇ ਹਿਰਦੇ ਵਿੱਚ ਬੈਠ ਜਾਏਗਾ। ਭਰੋਸਾ ਰੱਖ ਗੁਰੂ ਨਾਨਕ ਮਹਾਰਾਜ ਤੇ, ਪਰ ਇਸ ਦੇ ਨਾਲ ਕਿਸੇ ਦੀ ਨਿੰਦਿਆ ਨਹੀਂ ਕਰਨੀ, ਕਿਸੇ ਦੂਸਰੇ ਨੂੰ ਨੀਵਾਂ ਨਾ ਸਮਝ। ਤੇਰੇ ਅੰਦਰ ਐਸੀ ਭਾਵਨਾ ਹੋਵੇ ਕਿ ਚੰਗੇ ਸਾਰੇ ਹਨ, ਪਰ ਹੇ ਗੁਰੂ ਨਾਨਕ, ਮੇਰੀ ਬੇਨਤੀ ਤੇਰੇ ਅੱਗੇ ਹੀ ਹੈ। ਫਿਰ ਗੁਰੂ ਨਾਨਕ ਮਹਾਰਾਜ ਦੀ ਬਖਸ਼ਿਸ਼ ਤੋਂ ਅਸੀਂ ਖਾਲੀ ਨਹੀਂ ਰਹਾਂਗੇ। ਇਹੀ ਆਨੰਦ ਹੈ, ਪਰ ਮਾਫੀ ਦੇਣੀ ਅਗਿਆਨਤਾ ਵਸ ਹੋਣ ਕਰਕੇ ਇਹੋ ਜਿਹੇ ਬੰਦਿਆਂ ਦੀਆਂ ਲਾਈਨਾਂ ਲੱਗੀਆਂ ਹੋਈਆਂ ਹਨ। ਇਸ ਬਰੀਕੀ ਦਾ ਧਿਆਨ ਰੱਖਣਾ ਹੈ ਕਿ ਤੁਹਾਡੇ ਭਰੋਸੇ ਅੰਦਰ ਕਿਸੇ ਦੂਸਰੇ ਦੀ ਨਿੰਦਿਆ ਦੇ ਢੇਰ ਨਾ ਲੱਗ ਜਾਣ। ਮਹਾਂਪੁਰਖ ਸਮਝਾਉਂਦੇ ਸਨ ਕਿ ਇੱਕ ਲੜਕੀ ਵਿਆਹ ਕਰਵਾ ਕੇ ਸਹੁਰੇ ਘਰ ਆਉਂਦੀ ਹੈ। ਹੁਣ ਉਸ ਘਰ ਵਿੱਚ ਵਿਆਹੀ ਤਾਂ ਉਹ ਪਤੀ ਨਾਲ ਹੈ, ਆਪਣਾ ਆਪ ਉਸ ਤੇ ਨਿਸ਼ਾਵਰ ਹੈ, ਉਸ ਦੇ ਹੁਕਮ ਵਿੱਚ ਰਹਿਣਾ ਹੈ, ਪਰ ਇਸ ਦੇ ਨਾਲ ਨਾਲ ਉਸ ਲੜਕੀ ਨੇ ਇਹ ਵੀ ਵੇਖਣਾ ਹੈ ਕਿ ਉਸ ਘਰ ਵਿੱਚ ਸੱਸ, ਸਹੁਰਾ, ਜੇਠ, ਦਿਓਰ, ਦਰਾਣੀ, ਨਨਾਣ ਤੇ ਜਠਾਣੀਆਂ ਵੀ ਹਨ। ਜਿੱਥੇ ਪਤੀ ਨੂੰ ਪਰਮੇਸ਼ਰ ਕਰਕੇ ਜਾਣਨਾ ਹੈ, ਉੱਥੇ ਬਾਕੀਆਂ ਦਾ ਸਤਿਕਾਰ ਕਰਨਾ ਵੀ ਉਸ ਦਾ ਫਰਜ਼ ਹੈ। ਜੇ ਬਾਕੀਆਂ ਦਾ ਸਤਿਕਾਰ ਨਹੀਂ ਰੱਖੇਗੀ ਤਾਂ ਉਹ ਪਤੀ ਕੋਲੋਂ ਵੀ ਪੂਰੀ ਖੁਸ਼ੀ ਨਹੀਂ ਲੈ ਸਕਦੀ। ਇਸ ਕਰਕੇ ਸਾਡਾ ਭਰੋਸਾ ਸ੍ਰੀ GURU NANAK DEV Ji ਤੇ ਇਹੋ ਜਿਹਾ ਹੋਏ ਜਿਸ ਨਾਲ ਕਿਸੇ ਵੀ ਧਰਮ ਨੂੰ ਨੀਵਾਂ ਨਾ ਦੇਖੀਏ। ਫਿਰ ਗੁਰੂ ਨਾਨਕ ਪਾਤਸ਼ਾਹ ਜੀ ਦੀ ਖੁਸ਼ੀ ਹੋਏਗੀ। ਸੋ ਸਾਧ ਸੰਗਤ ਜੀ, ਹਮੇਸ਼ਾ ਯਾਦ ਰੱਖਣਾ ਕਿ ਕਿਸੇ ਵੀ ਮਹਾਪੁਰਸ਼ ਜਾਂ ਦੇਵੀ ਦੇਵਤੇ ਦੀ ਨਿੰਦਿਆ ਨਾ ਹੋਏ, ਜਿਸ ਕਰਕੇ ਸਾਡੀ ਜ਼ਿੰਦਗੀ ਵਿੱਚ ਪਰਚੇ ਨਾ ਪੈਣ ਤੇ ਪਰਮਾਤਮਾ ਸਾਡਾ ਕੋਈ IMITIHAN ਨਾ ਲਵੇ। ਹੋਈਆਂ ਭੁੱਲਾਂ ਚੁੱਕਾਂ ਦੀ ਖਿਮਾ ਬਖਸ਼ਣੀ ਜੀ। ਦਾਸ ਨੂੰ ਆਗਿਆ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।